ਕੀ ਤੁਹਾਨੂੰ ਆਇਰਨ ਦੀ ਘਾਟ ਹੈ? ਤਾਂ ਫਿਰ ਤੁਹਾਨੂੰ ਪੰਜ ਖਾਣੇ ਦੱਸਾਂਗੇ ਤੇ ਅਖੀਰਲਾ ਸੁਣ ਕੇ ਤੁਸੀਂ ਸਰਪ੍ਰਾਈਜ਼ ਹੋ ਜਾਓਗੇ। ਅਖੀਰ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਨੰਬਰ 1, ਚੁਕੰਦਰ, ਜੋ ਕਿ ਖੂਨ ਦੀ ਗਤੀ ਨੂੰ ਤੇਜ਼ ਕਰਦਾ ਹੈ। ਇਸ ਨੂੰ ਜੂਸ ਜਾਂ ਸਮੂਥੀ ਵਿੱਚ ਪਾ ਕੇ ਖਾਓ, ਸੈਲਡ ਵਿੱਚ ਪਾ ਕੇ ਖਾਓ ਜਾਂ ਫਿਰ ਰੋਸਟ ਕਰਕੇ ਖਾਓ। ਨੰਬਰ 2 ਤੇ ਆਉਂਦਾ ਹੈ ਅਨਾਰ, ਜੋ ਕਿ ਆਇਰਨ ਤੇ ਐਂਟੀਆਕਸੀਡੈਂਟਸ ਨਾਲ ਭਰਪੂਰ ਹੈ। ਇਸ ਨੂੰ ਫਰੈਸ਼ ਖਾਓ ਜਾਂ ਫਿਰ ਜੂਸ ਬਣਾ ਕੇ ਪੀਓ। ਫਿਰ ਆਉਂਦੀਆਂ ਹਨ ਸਾਡੀਆਂ ਦਾਲਾਂ, ਚਨੇ ਤੇ ਰਾਜਮਾ, ਜੋ ਕਿ ਆਇਰਨ ਤੇ ਪ੍ਰੋਟੀਨ ਦੇ ਨਾਲ ਭਰਪੂਰ ਹਨ। ਨੰਬਰ 4 ਤੇ ਹੈ ਡਰਾਈ ਫਰੂਟ, ਜਿਵੇਂ ਕਿ ਬਦਾਮ ਐਂਡ ਅਖਰੋਟ। ਛੋਟਾ ਜਿਹਾ ਹੈਂਡਫੁਲ ਰੋਜ਼ ਖਾਣਾ ਬਹੁਤ ਫਾਇਦੇਮੰਦ ਹੈ। ਅਖੀਰਲੇ ਨੰਬਰ ਤੇ ਆਉਂਦੇ ਹਨ ਸੀਜ਼ਮੀ ਸੀਡਸ, ਜਿਹਨੂੰ ਕਿ ਤਿਲ ਕਹਿੰਦੇ ਆ। ਇਹ ਸਭ ਨੂੰ ਨਹੀਂ ਪਤਾ, ਪਰ ਇਹ ਛੋਟੇ ਜਿਹੇ ਬੀਜ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਕਿਉਂਕਿ ਇਹਦੇ ਵਿੱਚ ਆਇਰਨ ਤੇ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ। ਤੇ ਹੁਣ ਸੁਣੋ ਤੁਸੀਂ ਆਇਰਨ ਦੇ ਫਾਇਦੇ, ਕਿਉਂਕਿ ਆਇਰਨ ਸਾਡੇ ਖੂਨ ਬਣਾਉਣ ਵਾਸਤੇ ਬਹੁਤ ਜ਼ਰੂਰੀ ਹੈ। ਜਦੋਂ ਬਾਡੀ ਦੇ ਵਿੱਚ ਆਇਰਨ ਦੀ ਘਾਟ ਹੁੰਦੀ ਹੈ ਤਾਂ ਬਾਡੀ ਤੁਹਾਡੀ ਹਮੇਸ਼ਾ ਥੱਕੀ ਥੱਕੀ ਰਹਿੰਦੀ ਹੈ ਤੇ ਪੂਰੀ ਐਨਰਜੀ ਨਹੀਂ ਰਹਿੰਦੀ ਹੈ। ਦਿਮਾਗ ਵਾਸਤੇ ਬਹੁਤ ਵਧੀਆ ਹੈ, ਕਿਉਂਕਿ ਆਇਰਨ ਕੰਸੰਟ੍ਰੇਸ਼ਨ ਅਤੇ ਯਾਦਦਾਸ਼ਤ ਨੂੰ ਮਜ਼ਬੂਤ ਕਰਦਾ ਹੈ। ਜਦੋਂ ਬਾਡੀ ਦੇ ਵਿੱਚ ਪੂਰੀ ਆਇਰਨ ਹੁੰਦੀ ਹੈ ਤਾਂ ਸਰੀਰ ਬਿਮਾਰੀਆਂ ਨਾਲ ਚੰਗੀ ਤਰ੍ਹਾਂ ਲੜ ਸਕਦਾ ਹੈ। ਲੇਡੀਜ਼ ਵਾਸਤੇ ਆਇਰਨ ਦੀ ਕਮੀ ਨਹੀਂ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੀਰੀਅਡਸ ਦੌਰਾਨ ਖੂਨ ਦੀ ਕਮੀ ਪੂਰੀ ਕਰਨ ਲਈ ਆਇਰਨ ਲਾਜ਼ਮੀ ਹੈ। ਇਹ ਗੱਲ ਸਭ ਨੂੰ ਨਹੀਂ ਪਤਾ, ਪਰ ਆਇਰਨ ਸਾਡੀ ਸਕਿਨ ਅਤੇ ਵਾਲਾਂ ਵਾਸਤੇ ਵੀ ਬਹੁਤ ਲਾਜ਼ਮੀ ਹੈ। ਇਸ ਕਰਕੇ ਆਇਰਨ ਘੱਟ ਹੋਵੇ ਤਾਂ ਸਰੀਰ ਵਿੱਚ ਖੂਨ ਘੱਟ ਬਣਦਾ ਹੈ। ਜੇ ਆਇਰਨ ਵਧੀਆ ਹੋਵੇ ਤਾਂ ਤਾਕਤ, ਤੰਦਰੁਸਤੀ ਤੇ ਚਮਕ ਆਪੇ ਆਉਂਦੀ ਹੈ।